ਸਿਮਰੈ ਸਦਾ ਗੋਪਾਲਾ। ਵੱਡਾ ਭਾਗ ਰਤਨ ਜਨਮ ਪਾਇਆ, ਕਰੋ ਕਿਰਪਾ ਕਿਰਪਾਲਾ। ਸਾਧ ਸੰਗ ਨਾਨਕ ਗੁਣ ਗਾਵੈ, ਸਿਮਰੈ ਸਦਾ ਗੋਪਾਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਸਤਕ ਆਇਆ ਰਖਿਆ ਆਸ਼,
ਮਸਤਕ ਰੱਖਿਆ ਪੁਨੀਤ ਹੈ, ਆਤਮ ਰਖਿਆ ਗੋਪਾਲ ਸੁਆਮੀ।
ਤਮ ਰਖਿਆ ਗੋਪਾਲ ਸੁਆਮੀ, ਧੰਨ ਰਖਿਆ ਜਗਦੀਸ਼ਰ,
ਧਨ ਕਰਮ ਰਖਿਆ ਜਗਦੀਸ਼ਰੈ, ਸਰਬ ਰਖਿਆ ਗੁਰਦਿਆਲੈ।
ਰਖਿਆ ਗੁਰਦਿਆਲੈ, ਧੂਪ ਵਿਨਾਸ਼ਨ, ਭਗਤ ਵਛਲਿਆ ਨਾਥ ਨਾਥੇ,
ਭੈ ਵਿਨਾਸ਼ਨੈ, ਭਗਤ ਵਛਲਾ ਨਾਥ ਨਾਥੇ। ਸ਼ਰਨ ਨਾਨਕ ਪੰਕਜ ਕੈ
ਤਿਨ ਰਖਣ ਹਾਰ ਸਭ ਵਿਆਧ ਮਿਟਾਈ। ਕਹੋ ਨਾਨਕ ਕਿਰਪਾ ਭਈ ਪ੍ਰਭ ਪਾਏ ਸਹਾਈ। ਸੋਹਿਲਾ।
ਲਾਲ
ਸਤਿਗੁਰ ਪ੍ਰਸਾਦ। ਕਰ ਕੀਰਤ ਕਰਤੇ ਕਾ ਹੋਏ ਵਿਚਾਰੋ,
ਕਾ ਹੋਇ ਵਿਚਾਰੋ ਤਿਸ ਘਰ
ਕਰ ਗਾਓ ਸੋਹਿਲਾ। ਸਿਵਰਿਓ ਸਿਰਜਨਹਾਰੋ, ਤੁਮ ਗਾਓ ਮੇਰੇ ਨਿਰਭਉ ਕਾ। ਸੋਹਿਲਾ। ਹਉ ਵਾਰੀ ਜਿਤ ਸੋਹਿਲੇ ਸਦਾ ਸੁਖ ਹੋਏ। ਰਹਾਉ। ਨਿਤ ਨਿਤ ਜੀਅੜੇ ਗਿਣ ਦੇਖੇਗਾ ਦੇਵਨਹਾਰ, ਤੇਰੇ ਦਾਨੇ ਕੀਮਤ ਨਾ ਪਵੇ, ਕਿਸ ਦਾਤੇ ਕਮਲ ਸੁਮਾਰ। ਸੰਬਤ ਸਾਹਾ ਲਿਖਿਆ ਲਿਖਿਆ ਮਿਲ ਕਰ ਪਾਵੋ ਤੇਲ, ਦੇਹੋ ਸੱਜਣ ਅਸੀਸੜੀਆਂ ਅਸੀਸੜੀਆਂ, ਤਿਉ ਹੋਵੇ ਸਾਹਿਬ ਸਿਉ ਮੇਲ। ਘਰ ਘਰ ਇਹੋ ਪਹੁੰਚਾ ਸਗਲੇ ਨਿਤ ਭਵਨ, ਸੱਜਣ ਹਾਰਾ ਸਿਮਰਿਏ ਨਾਨਕ ਸੇ ਦੇ ਅਵਨ। ਹਰ ਜਸ ਗਾਇਓ ਕੋਟ ਜਨਮ ਕੇ ਦੁਖ ਗਵਾਇਓ, ਜੋ ਚਾਹਤ ਸੋਹੀ ਮਨ ਪਾਇਓ, ਕਰ ਕਿਰਪਾ ਹਰ ਨਾਮ ਦਿਵਾਇਓ। ਸੂਖ ਹਰ ਨਾਮ ਵਡਾਈ, ਗੁਰ ਪ੍ਰਸਾਦ ਨਾਨਕ ਮਦ ਪਾਈ। ਹਰ ਨਾਮ ਵਡਾਈ, ਗੁਰ ਸਾਧ ਨਾਨਕ ਮਦ ਪਾਈ।
ਰਚਨਾ ਮਿਲ ਹਰ ਜਸ ਗਾਇਓ, ਕੋਟ ਜਨਮ ਕੇ ਦੂਖ ਗਵਾਇਓ। ਜੋ ਚਾਹਤ ਸੋਹੀ ਮਨ ਪਾਇਓ, ਕਰ ਕਿਰਪਾ ਹਰ ਨਾਮ ਦਿਵਾਇਓ। ਸਰਬ ਸੂਖ ਹਰ ਨਾਮ ਵਟਾਈ, ਗੁਰ ਪ੍ਰਸਾਦ ਨਾਨਕ ਮਤ ਪਾਈ। ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ, ਖੇਲੇ ਸਗਲ ਜਗਤ। ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੋਇ ਦਾਈ ਦਾਇਆ, ਖੇਲੇ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਨੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।